ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੀ ਮਾਂ ਖੇਡ ਕਬੱਡੀ ਦੇ ਇੱਕ ਐਸੇ ਖਿਡਾਰੀ ਬਾਰੇ ਜਿਸ ਨੂੰ ਦੁਨੀਆ ਤੋਂ ਗਏ ਹੋਏ ਕਈ ਸਾਲ ਹੋ ਗਏ, ਪਰ ਕਬੱਡੀ ਪ੍ਰੇਮੀ ਅੱਜ ਵੀ ਉਸ ਨੂੰ ਯਾਦ ਕਰਦੇ ਹਨ। ਜਦੋਂ ਵੀ ਦੁਨੀਆ ਵਿੱਚ ਕਿਤੇ ਵੀ ਕੋਈ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੈ ਜਾਂ ਫਿਰ ਕੋਈ ਲੀਗ ਚੱਲਦੀ ਹੈ, ਇਸ ਖਿਡਾਰੀ ਦਾ ਜ਼ਿਕਰ ਜ਼ਰੂਰ ਕੀਤਾ ਜਾਂਦਾ। ਅੱਜ ਦੀ ਵੀਡੀਓ ਵਿੱਚ ਅਸੀਂ ਕਬੱਡੀ ਦੇ ਧਰੂ ਤਾਰੇ ਇੱਕ ਮਹਾਨ ਖਿਡਾਰੀ ਜੋ ਬੜੀ ਜਲਦੀ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਹਰਜੀਤ ਬਰਾੜ ਬਾਜਾਖਾਨਾ ਦਾ ਜੀਵਨਨਾਮਾ ਲੈ ਕੇ ਹਾਜ਼ਰ ਹੋਏ ਹਾਂ। ਸੁਣੋ ਹਰਜੀਤ ਬਰਾੜ ਬਾਜਾਖਾਨਾ ਦੀ ਜ਼ਿੰਦਗੀ, ਪਰਿਵਾਰ ਅਤੇ ਕਬੱਡੀ ਕੈਰੀਅਰ ਬਾਰੇ ਅਜਿਹੇ ਖੁਲਾਸੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਹਰਜੀਤ ਬਰਾੜ ਬਾਜਾਖਾਨਾ, ਇਹਨਾਂ ਦਾ ਜਨਮ ਪੰਜ ਸਤੰਬਰ ਉੱਨੀ ਸੌ ਇਕਹੱਤਰ ਨੂੰ ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ, ਪੰਜਾਬ ਵਿੱਚ ਹੋਇਆ। ਹਰਜੀਤ ਬਚਪਨ ਤੋਂ ਹੀ ਇੱਕ ਮਜ਼ਬੂਤ ਜੁੱਸੇ ਦਾ ਮਾਲਕ ਸੀ, ਜਿਸ ਕਰਕੇ ਉਸਦੇ ਪਿਤਾ ਬਖਸ਼ੀਸ਼ ਸਿੰਘ ਨੇ ਉਸ ਨੂੰ ਕਬੱਡੀ ਖੇਡਣ ਲਈ ਪ੍ਰੇਰਿਤ ਕੀਤਾ। ਉਹ ਬਚਪਨ ਤੋਂ ਹੀ ਇੱਕ ਵਧੀਆ ਕਬੱਡੀ ਖਿਡਾਰੀ ਸੀ। ਜਦੋਂ ਹਰਜੀਤ ਬਰਾੜ ਪੜ੍ਹਦਾ ਸੀ ਤਾਂ ਸਕੂਲੇ ਪੜ੍ਹਦਿਆਂ ਹੀ ਉਸਨੇ ਬਹੁਤ ਸਾਰੇ ਟੂਰਨਾਮੈਂਟ ਖੇਡੇ ਅਤੇ ਜਿੱਤੇ ਅਤੇ ਆਪਣੇ ਮਾਂ-ਬਾਪ ਅਤੇ ਸਕੂਲ ਦਾ ਨਾਮ ਉੱਚਾ ਕੀਤਾ। ਉਸਦੇ ਪੂਰੇ ਪਿੰਡ ਵਾਲੇ ਅਤੇ ਅਧਿਆਪਕ ਇਸ ਗੱਲ ਦਾ ਮਾਣ ਕਰਦੇ ਸਨ ਕਿ ਹਰਜੀਤ ਬਰਾੜ ਬਾਜਾਖਾਨਾ ਪਿੰਡ ਦਾ ਨਾਮ ਜ਼ਰੂਰ ਰੌਸ਼ਨ ਕਰੇਗਾ। ਇਸੇ ਕਰਕੇ ਹਰਜੀਤ ਬਰਾੜ ਜਦੋਂ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ ਤਾਂ ਮਿੰਨੀ ਓਲੰਪਿਕ ਖੇਡਾਂ ਜੋ ਕਿ ਗੁਹਾਟੀ ਵਿੱਚ ਹੋਈਆਂ ਸਨ, ਉਸ ਵਿੱਚ ਹਰਜੀਤ ਨੇ ਕਬੱਡੀ ਦਾ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਆਪਣੀ ਟੀਮ ਨੂੰ ਜਿਤਾ ਕੇ ਪੰਜਾਬ ਲੈ ਕੇ ਆਂਦਾ ਸੀ। ਇਸ ਤੋਂ ਬਾਅਦ ਉਸਨੇ ਸਪੋਰਟਸ ਕਾਲਜ ਜਲੰਧਰ ਵਿੱਚ ਦਾਖਲਾ ਲਿਆ ਅਤੇ ਉੱਥੇ ਸਖਤ ਮਿਹਨਤ ਕਰਨ ਤੋਂ ਬਾਅਦ ਕਬੱਡੀ ਵਿੱਚ ਨਿਪੁੰਨਤਾ ਹਾਸਲ ਕੀਤੀ। ਹੌਲੀ-ਹੌਲੀ ਹੁਣ ਉਹ ਵੱਡੀਆਂ ਟੀਮਾਂ ਵਿੱਚ ਖੇਡਣ ਲੱਗਾ ਸੀ। ਇੱਕ ਵਾਰ ਹਰਜੀਤ ਬਰਾੜ ਆਪਣੇ ਦੋਸਤਾਂ ਦੇ ਨਾਲ ਜੈਤੋ ਦਾ ਖੇਡ ਮੇਲਾ ਵੇਖਣ ਗਿਆ, ਜਿੱਥੇ ਅਖਾੜੇ ਵਿੱਚ ਪਹਿਲਵਾਨ ਕੁਸ਼ਤੀ ਕਰ ਰਹੇ ਸਨ। ਦੋਸਤਾਂ ਨੇ ਹੱਲਾਸ਼ੇਰੀ ਦੇ ਕੇ ਹਰਜੀਤ ਬਰਾੜ ਨੂੰ ਅਖਾੜੇ ਵਿੱਚ ਭੇਜ ਦਿੱਤਾ, ਜਿੱਥੇ ਉਸਨੇ ਆਪਣੇ ਤੋਂ ਕਈ ਗੁਣਾ ਤਕੜੇ ਪਹਿਲਵਾਨ ਨਾਲ ਇੰਨੀ ਸੋਹਣੀ ਕੁਸ਼ਤੀ ਖੇਡੀ ਕਿ ਦੇਖਣ ਵਾਲੇ ਸਾਰੇ ਦਰਸ਼ਕ ਹੀ ਦੰਗ ਰਹਿ ਗਏ ਸਨ। ਇਸ ਮੇਲੇ ਵਿੱਚ ਲੋਕਾਂ ਵੱਲੋਂ ਮਿਲੀ ਹੱਲਾਸ਼ੇਰੀ ਤੋਂ ਬਾਅਦ ਹਰਜੀਤ ਬਰਾੜ ਨੇ ਮੁੜ ਕਦੇ ਪਿਛਾਂਹ ਨਹੀਂ ਤੱਕਿਆ। ਸਾਲ ਉੱਨੀ ਸੌ ਬਿਆਸੀ ਤਿਰਾਸੀ ਵਿੱਚ ਜਦੋਂ ਕੋਠਾ ਗੁਰੂ ਕਾ ਵਿੱਚ ਟੂਰਨਾਮੈਂਟ ਵਿੱਚ ਕਬੱਡੀ ਤੋਂ ਆਈ ਟੀਮ ਵੱਲੋਂ ਹਰਜੀਤ ਬਰਾੜ ਨੇ ਸਿਰਫ ਦੋ ਰੇਡਾਂ ਪਾਈਆਂ ਸੀ ਕਿ ਸਾਰੇ ਪਾਸੇ ਬਾਜਾਖਾਨਾ ਬਾਜਾਖਾਨਾ ਹੋ ਗਈ ਅਤੇ ਇਸ ਖਿਡਾਰੀ ਨੇ ਆਪਣੀ ਖੇਡ ਦਾ ਲੋਹਾ ਮਨਵਾਇਆ। ਅਜਿਹੇ ਮਹਾਨ ਖਿਡਾਰੀ ਕਦੇ-ਕਦੇ ਹੀ ਇਸ ਸੰਸਾਰ ਵਿੱਚ ਜਨਮ ਲੈਂਦੇ ਹਨ। ਸੰਨ ਉੱਨੀ ਸੌ ਚੁਰਾਨਵੇਂ ਵਿੱਚ ਹਰਜੀਤ ਬਰਾੜ ਪਹਿਲੀ ਵਾਰ ਕੈਨੇਡਾ ਖੇਡਣ ਗਿਆ।
ਜਿੱਥੇ ਉਸਨੇ ਆਪਣੀ ਤਾਕਤ ਦੇ ਜੌਹਰ ਵਿਖਾਏ। ਉਸ ਤੋਂ ਬਾਅਦ ਉਹ ਪਾਕਿਸਤਾਨ, ਅਮਰੀਕਾ, ਜਰਮਨ ਜਾ ਕੇ ਵੀ ਟੂਰਨਾਮੈਂਟ ਜਿੱਤ ਕੇ ਆਇਆ ਸੀ। ਸਾਲ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਕੈਨੇਡਾ 'ਚ ਕਬੱਡੀ ਵਰਲਡ ਕੱਪ ਹੋਇਆ ਤਾਂ ਹਰਜੀਤ ਬਰਾੜ ਪਾਕਿਸਤਾਨ ਵਿਰੁੱਧ ਜਦੋਂ ਖੇਡ ਰਿਹਾ ਸੀ ਤਾਂ ਉਸ ਦੀ ਇੱਕ ਇੱਕ ਰੇਡ ਉੱਤੇ ਇੱਕ ਇੱਕ ਲੱਖ ਰੁਪਏ ਰੱਖੇ ਗਏ ਸਨ, ਪਰ ਕੋਈ ਵੀ ਹਰਜੀਤ ਨੂੰ ਜੱਫਾ ਨਾ ਲਾ ਸਕਿਆ ਤੇ ਉਹ ਸਾਰੇ ਪੈਸੇ ਹਰਜੀਤ ਬਰਾੜ ਨੇ ਹੀ ਜਿੱਤ ਲਏ ਸਨ। ਕੈਨੇਡਾ ਦੇ ਇੱਕ ਗੋਰੇ ਕਮੈਂਟਰੀ ਕਰਨ ਵਾਲੇ ਨੇ ਮਾਈਕ ਵਿੱਚ ਅਨਾਉਂਸਮੈਂਟ ਕੀਤੀ ਕਿ ਪੰਜਾਬ ਨੇ ਇੱਕ ਅਜਿਹੀ ਮਸ਼ੀਨ ਤਿਆਰ ਕੀਤੀ ਹੈ ਜੋ ਇੱਕ ਇੱਕ ਸੈਕਿੰਡ ਦੇ ਵਿੱਚ ਇੱਕ ਇੱਕ ਲੱਖ ਰੁਪਈਆ ਛਾਪਦੀ ਹੈ। ਹਰਜੀਤ ਬਰਾੜ ਦਾ ਵਿਆਹ ਬੀਬੀ ਨਰਿੰਦਰ ਕੌਰ ਨਾਲ ਹੋਇਆ ਤੇ ਵਿਆਹ ਮਗਰੋਂ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ, ਜਿਸ ਦਾ ਨਾਮ ਗਗਨ ਹਰਜੀਤ ਕੌਰ ਰੱਖਿਆ ਗਿਆ। ਉਸ ਵਕਤ ਹਰਜੀਤ ਬਰਾੜ ਦਾ ਨਾਮ ਕਬੱਡੀ ਜਗਤ ਦੀ ਪੂਰੀ ਦੁਨੀਆ ਵਿੱਚ ਛਾ ਗਿਆ ਸੀ। ਹਰ ਇੱਕ ਕਬੱਡੀ ਪ੍ਰੇਮੀ ਦੀ ਜ਼ੁਬਾਨ ਉੱਤੇ ਇੱਕੋ ਹੀ ਨਾਮ ਸੀ, ਹਰਜੀਤ ਬਰਾੜ ਬਾਜਾਖਾਨਾ। ਹਰਜੀਤ ਇੱਕ ਵਾਰ ਜਦੋਂ ਕੈਨੇਡਾ ਵਿੱਚ ਦੁਬਾਰੇ ਖੇਡਣ ਗਿਆ ਤਾਂ ਮੈਚ ਖੇਡਦੇ ਉਸ ਦੀ ਇੱਕ ਰੇਡ ਉੱਤੇ ਲਗਭਗ ਪੈਂਤੀ ਹਜ਼ਾਰ ਡਾਲਰ ਦੀ ਸ਼ਰਤ ਲੱਗ ਗਈ ਸੀ। ਅੱਜ ਦੇ ਹਿਸਾਬ ਨਾਲ ਉਸ ਦਾ ਮੁੱਲ ਅਠਾਰਾਂ ਲੱਖ ਰੁਪਏ ਦੇ ਆਸ-ਪਾਸ ਬਣਦਾ ਹੈ। ਪਰ ਕੁਝ ਸਮੇਂ ਬਾਅਦ ਉਹ ਮੰਦਭਾਗਾ ਦਿਨ ਵੀ ਆਇਆ ਜਦੋਂ ਸੋਲਾਂ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਜਦੋਂ ਹਰਜੀਤ ਬਰਾੜ ਆਪਣੇ ਸਾਥੀਆਂ ਨਾਲ ਆਪਣੀ ਨਵੀਂ ਕਢਾਈ ਜਿਪਸੀ ਵਿੱਚ ਸਵਾਰ ਹੋ ਕੇ ਦਿੱਲੀ ਵੱਲ ਜਾ ਰਿਹਾ ਸੀ ਤਾਂ ਮੋਰਿੰਡੇ ਦੇ ਨੇੜੇ ਉਹਨਾਂ ਦਾ ਇੱਕ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ, ਜਿਸ ਵਿੱਚ ਹਰਜੀਤ ਬਰਾੜ ਦਾ ਮੌਕੇ ਤੇ ਹੀ ਦੇਹਾਂਤ ਹੋ ਗਿਆ ਤੇ ਉਹ ਐਕਸੀਡੈਂਟ ਵਿੱਚ ਨਾਲ ਦੇ ਖਿਡਾਰੀ ਸੁਖਚੈਨ ਸਿੰਘ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਪੀਜੀਆਈ ਵਿੱਚ ਦਾਖਲ ਕਰਵਾਇਆ ਗਿਆ ਅਤੇ ਹੋਰ ਤਿੰਨ ਖਿਡਾਰੀ ਵੀ ਮੌਕੇ ਤੇ ਹੀ ਦਮ ਤੋੜ ਗਏ ਸਨ। ਸੋ ਦੋਸਤੋ, ਇਹ ਸੀ ਕਬੱਡੀ ਖੇਡ ਦਾ ਮਹਾਨ ਖਿਡਾਰੀ ਜੋ ਸਦਾ ਲਈ ਖੇਡ ਪ੍ਰੇਮੀਆਂ ਤੋਂ ਵਿਛੜ ਗਿਆ। ਉਸ ਦੀ ਘਾਟ ਅੱਜ ਵੀ ਖੇਡ ਗਰਾਊਂਡਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਐਸਾ ਕੋਈ ਵੀ ਟੂਰਨਾਮੈਂਟ, ਕੋਈ ਵੀ ਮੈਚ ਨਹੀਂ ਹੋਵੇਗਾ ਜਿੱਥੇ ਹਰਜੀਤ ਬਰਾੜ ਨੂੰ ਕਦੇ ਯਾਦ ਨਾ ਕੀਤਾ ਗਿਆ ਹੋਵੇ। ਹਰਜੀਤ ਬਰਾੜ ਬਾਜਾਖਾਨਾ ਕਬੱਡੀ ਜਗਤ ਦੇ ਅਸਮਾਨ ਵਿੱਚ ਇੱਕ ਧਰੂ ਤਾਰਾ ਬਣ ਕੇ ਅੱਜ ਵੀ ਚਮਕ ਰਿਹਾ ਹੈ ਤੇ ਹਮੇਸ਼ਾ ਚਮਕਦਾ ਰਹੇਗਾ। ਸੋ ਦੋਸਤੋ, ਇਹ ਸੀ ਮਹਾਨ ਖਿਡਾਰੀ ਹਰਜੀਤ ਬਰਾੜ ਬਾਜਾਖਾਨਾ ਦੀ ਜੀਵਨੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।